ਪੂਰਾ Punjab ਜਿਸ ਇੱਕ ਸੌ ਅੱਠ ਨੰਬਰ ਐਂਬੂਲੈਂਸ ਤੇ ਨਿਰਭਰ ਕਰਦਾ ਹੈ, ਜੋ ਸੇਵਾ ਅਚਾਨਕ ਠੱਪ ਕਰ ਦਿੱਤੀ ਗਈ ਹੈ। ਪੂਰੇ Punjab ਦੇ ਵਿੱਚ ਕੋਈ ਵੀ ਸਾਰੇ ਕਰਮਚਾਰੀ ਜਿਹੜੇ ਨੇ ਇੱਕ ਸੌ ਅੱਠ ਨੰਬਰ ਐਂਬੂਲੈਂਸ ਤੇ ਹੜਤਾਲਾਂ ਤੇ ਬੈਠੇ ਹੋਏ ਨੇ। ਕੁਝ ਮੰਗਾਂ ਨੇ ਇਹਨਾਂ ਦੀਆਂ ਕਿ ਉਹ ਪੂਰੀਆਂ ਕੀਤੀਆਂ ਜਾਣ ਤਾਂ ਹੀ ਆਪਣੀ ਹੜਤਾਲ ਛੱਡਣਗੇ। ਕੀ ਨੇ ਇਹਨਾਂ ਦੀਆਂ ਮੰਗਾਂ ਤੇ ਕਿਉਂ ਇਹ ਸਾਰੇ ਕਰਮਚਾਰੀ ਜਿਹੜੇ ਨੇ ਹੜਤਾਲ ਤੇ ਬੈਠੇ ਹੋਏ ਨੇ? ਗੱਲ ਕਰਦੇ ਹਾਂ ਇਹਨਾਂ ਦੇ ਜਿਹੜੇ ਪ- Punjab ਭਰ ਦੇ ਪ੍ਰਧਾਨ ਇੱਕ ਸੌ ਅੱਠ ਨੰਬਰ ਐਂਬੂਲੈਂਸ ਦੇ ਵਿਕਰਮਜੀਤ ਸਿੰਘ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਜੀ, ਕੀ ਇਹ ਪੂਰਾ ਮਾਮਲਾ, ਕਿਉਂ ਤੁਸੀਂ ਸਾਰੇ ਕਰਮਚਾਰੀ ਹੜਤਾਲ ਤੇ ਬੈਠੇ ਹੋਏ ਹੋ?
ਇਹ ਹੈ ਜੀ, ਸਾਨੂੰ ਇੱਕ ਤਾਂ ਤਨਖਾਹਾਂ ਟਾਈਮ ਤੇ ਨਹੀਂ ਆਉਂਦੀਆਂ, ਸਾਡੇ ਮੁਲਾਜ਼ਮਾਂ ਦਾ ਕੋਈ ਪੀਐਫ ਦਾ ਜਾਂ ਕਿਸੇ ਵੀ ਚੀਜ਼ ਦਾ ਕੋਈ ਪਤਾ ਨਹੀਂ ਲੱਗਦਾ ਵੀ ਕੰਪਨੀ ਕਿੱਥੇ ਆ। ਕੰਪਨੀ ਮਰਜ਼ੀ ਨਾਲ ਸਾਡੇ ਮੁਲਾਜ਼ਮ ਬਾਹਰ ਕੱਢ ਦਿੰਦੀ ਆ ਤੇ ਮਰਜ਼ੀ ਨਾਲ ਹੀ ਉਹਨਾਂ ਨੂੰ ਧੱਕੇ ਨਾਲ ਕਿਤੇ ਬਦਲੀਆਂ ਕਰ ਦਿੰਦੀ ਆ। ਤੇ ਸਾਡੇ ਮੁਲਾਜ਼ਮਾਂ ਦੇ ਨਾਲ ਬਿਨਾਂ ਵਜ੍ਹਾ ਜਿਹੜੇ ਕਲਸਟਰ ਲੀਡਰ ਹੈਗੇ ਆ, ਅਫਸਰ ਹੈਗੇ, ਜ਼ਿਲ੍ਹਾ ਇੰਚਾਰਜ, ਉਹ ਕੁੱਟਮਾਰ ਕਰਦੇ ਆ, ਗਾਲੀ ਗਲੋਚ ਕਰਦੇ ਆ, ਜਿਹਦਾ ਕਿ ਫਾਜ਼ਿਲਕਾ ਦੇ ਵਿੱਚ ਨਵਾਂ ਹੀ ਹੁਣ ਕੱਲ੍ਹ ਹੀ ਇਸ਼ੂ ਹੋਇਆ ਜੀ।
ਤੁਸੀਂ ਅੱਜ ਤੋਂ ਪਹਿਲਾਂ ਆਪਣੀ ਮੰਗਾਂ ਦੇ ਬਾਰੇ ਕਿਸੇ ਨਾਲ ਗੱਲ ਕੀਤੀ ਹੈ ਹਾਇਰ ਲੈਵਲ ਦੇ ਉੱਪਰ?
ਅਸੀਂ ਇਹ ਇਹਨਾਂ ਮੰਗਾਂ ਦੇ ਰਿਗਾਰਡਿੰਗ ਅਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਬਿੰਨੀ ਮਹਾਜਨ ਜੀ, ਐਮਡੀ ਹੁਸਨ ਲਾਲ ਜੀ ਨਾਲ, ਸਿਹਤ ਮੰਤਰੀ ਆਪਣੇ ਜਿਹੜੇ ਪਹਿਲਾਂ ਸੀਗੇ ਉਹਨਾਂ ਨਾਲ ਵੀ ਤੇ ਹੁਣ ਜਿਆਣੀ ਸਾਹਿਬ ਨਾਲ ਵੀ, ਉਹਨਾਂ ਨੂੰ ਵੀ ਦਿੱਤੇ, ਸੁਖਬੀਰ ਬਾਦਲ ਜੀ ਨੂੰ ਵੀ ਦਿੱਤੇ ਹੈਗੇ ਆ। ਅਸੀਂ ਲక్ష్ਮੀ ਕਾਂਤਾ ਚਾਵਲਾ ਮੈਡਮ ਸੀਗੇ ਜਿਹੜੇ ਐਕਸ ਸਿਹਤ ਮੰਤਰੀ ਸੀ, ਉਹਨਾਂ ਨਾਲ ਵੀ ਅਸੀਂ ਦਿੱਤੇ ਆ, ਲੇਕਿਨ ਸਾਡੀਆਂ ਮੰਗਾਂ ਦੇ ਉੱਤੇ ਕਿਸੇ ਨੇ ਵੀ ਤਿੰਨ ਸਾਲ ਤੋਂ ਕੋਈ ਵਿਚਾਰ ਨਹੀਂ ਕੀਤਾ।
ਹੁਣ ਅ, ਤੁਹਾਡੀ ਅ, ਕੀ ਹੈਗਾ ਅਗਲਾ ਸਟੈਪ ਕੀ ਹੋਏਗਾ ਜੇ ਤੁਹਾਡੀਆਂ ਮੰਗਾਂ ਹੁਣ ਵੀ ਪੂਰੀਆਂ ਨਹੀਂ ਹੁੰਦੀਆਂ?
ਜੇ ਸਾਡੀਆਂ ਮੰਗਾਂ ਹੁਣ ਨਹੀਂ ਪੂਰੀਆਂ ਹੁੰਦੀਆਂ ਤੇ ਸਾਡੇ ਸਾਰੇ ਜਿੰਨੇ ਵੀ ਮੁਲਾਜ਼ਮ ਹੈਗੇ ਆ, ਬਾਰਾਂ ਸੌ ਮੁਲਾਜ਼ਮ ਹੈ ਜਿਹਦੇ ਵਿੱਚ ਪਾਇਲਟ ਤੇ ਈਐਮਟੀ ਹੁੰਦੇ ਆ, ਉਹ ਸਾਰੇ ਸਾਰੇ ਮੁਲਾਜ਼ਮ ਪਹਿਲਾਂ ਤਾਂ ਆਪਣੀ Punjab ਪੱਧਰ ਤੇ ਸਾਡੀ ਸਟ੍ਰਾਈਕ ਸ਼ੁਰੂ ਹੋ ਚੁੱਕੀ ਹੈ, ਅਗਰ ਫਿਰ ਵੀ ਮੰਨਿਆ ਤੇ ਸਾਡੇ ਜਿੰਨੇ ਵੀ ਅਹੁਦੇਦਾਰ ਹੈਗੇ ਆ ਸਾਰੇ ਭੁੱਖ ਹੜਤਾਲ ਤੇ ਬੈਠਣਗੇ।
ਤੇ ਅ, ਅੱਜ ਜੋ ਹੈਲਥ ਮਿਨਿਸਟਰ ਨੇ ਸੁਰਜੀਤ ਕੁਮਾਰ ਜਿਆਣੀ, ਉਹਨਾਂ ਨਾਲ ਤੁਹਾਡੀ ਗੱਲ ਹੋਈ, ਉਹਨਾਂ ਨੇ ਤੁਹਾਨੂੰ ਕੀ ਕਿਹਾ?
ਹੈਲਥ ਮਿਨਿਸਟਰ ਸਾਹਿਬ ਨਾਲ ਗੱਲ ਹੋਈ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣ ਲਈ ਜ਼ਿਲ੍ਹਾ ਗਏ ਸਾਰੇ ਰਲ ਕੇ, ਉਹਨਾਂ ਨੇ ਸਾਡਾ ਮੰਗ ਪੱਤਰ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਜੀ ਮੈਂ ਤੁਹਾਨੂੰ ਦੇਖ ਲਵਾਂਗਾ ਔਰ ਤੁਸੀਂ ਜਿਹੜੀ ਐਂਬੂਲੈਂਸ ਬੰਦ ਕਰਕੇ ਸਾਡੀ ਬਦਨਾਮੀ ਕਰਦੇ ਆ, ਮੈਂ ਤੁਹਾਨੂੰ ਦੇਖਾਂਗਾ, ਤੁਹਾਨੂੰ ਕੱਢ ਕੇ ਨਵੇਂ ਮੁਲਾਜ਼ਮ ਭਰਤੀ ਕਰ ਲਾਂਗਾ।
ਇਹਨੇ ਵਿਕਰਮਜੀਤ ਸਿੰਘ ਜੋ ਇੱਕ ਸੌ ਅੱਠ ਨੰਬਰ ਐਂਬੂਲੈਂਸ ਤੇ Punjab ਦੇ ਪ੍ਰਧਾਨ, ਇਹਨਾਂ ਦਾ ਕਹਿਣਾ ਹੈ ਕਿ ਆਪਣੀ ਮੰਗਾਂ ਪੂਰੀਆਂ ਕਰਵਾ ਕੇ ਰਹਿਣਗੇ ਤੇ ਜੇ ਇਹਨਾਂ ਦੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਭੁੱਖ ਹੜਤਾਲ ਵੀ ਕਰਨਗੇ। ਜਸਮੀਤ ਕੌਰ, ABP ਨਿਊਜ਼, ਮੋਹਾਲੀ।